ਖਰੜ ਪੁਲਿਸ ਨੇ ਮੋਬਾਈਲ ਸਨੈਚਿੰਗ ਕਰਨ ਤੇ ਚੋਰੀ ਕਰਨ ਵਾਲੇ ਗਿਰੋਹ ਦੇ ਤਿੰਨ ਮੈਂਬਰਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਖਰੜ ਇੱਕ ਕਰਨ ਸਿੰਘ ਸੰਧੂ ਨੇ ਦੱਸਿਆ ਹੈ ਕਿ ਇੰਸਪੈਕਟਰ ਪੈਰੀ ਵਿੰਕਲ ਗਰੇਵਾਲ, ਮੁੱਖ ਅਫਸਰ ਥਾਣਾ ਸਿਟੀ ਖਰੜ ਦੀ ਅਗਵਾਈ ਵਿੱਚ ਏਐਸਆਈ ਦਲਜੀਤ ਸਿੰਘ ਸਮੇਤ ਪੁਲਿਸ ਪਾਰਟੀ ਵੱਲੋਂ ਮੁਖਬਰ ਖਾਸ ਦੀ ਇਤਲਾਹ ਤੇ ਖਰੜ ਏਰੀਏ ਵਿੱਚ ਮੋਬਾਈਲ ਖੋਹਣ ਵਾਲੇ ਤਿੰਨ ਵਿਅਕਤੀਆਂ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਪਾਸੋਂ ਤਫਤੀਸ਼ ਦੌਰਾਨ ਇਕਵੰਜਾ ਖੋਹ ਕੀਤੇ ਗਏ ਮੋਬਾਈਲ ਫੋਨ ਅਤੇ ਤਿੰਨ ਚੋਰੀਸ਼ੁਦਾ ਮੋਟਰਸਾਈਕਲ ਮਾਰਕਾ, ਦੋ ਪਲੈਟੀਨਾ ਅਤੇ ਇੱਕ ਸਪਲੈਂਡਰ ਪਲੱਸ ਬਰਾਮਦ ਕੀਤੇ ਹਨ। ਉਨ੍ਹਾਂ ਦੱਸਿਆ ਕਿ ਉਕਤ ਕਥਿਤ ਦੋਸ਼ੀਆਂ ਦੀ ਪਹਿਚਾਣ ਗੌਰਵ ਕੁਮਾਰ ਵਾਸੀ ਕੁਰਾਲੀ, ਭੁਪਿੰਦਰ ਸਿੰਘ ਵਾਸੀ ਕੁਰਾਲੀ ਤੇ ਨਤੀਸ਼ ਕੁਮਾਰ ਵਾਸੀ ਕੁਰਾਲੀ ਵਜੋਂ ਹੋਈ ਹੈ, ਜਿਨ੍ਹਾਂ ਖਿਲਾਫ ਮੁਕੱਦਮਾ ਦਰਜ ਕਰ ਲਿਆ ਗਿਆ ਹੈ। ਉਨ੍ਹਾਂ ਕਿਹਾ ਕਿ ਉਕਤ ਦੋਸ਼ੀਆਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਹੈ, ਜਿੱਥੇ ਮਾਣਯੋਗ ਅਦਾਲਤ ਨੇ ਇਹਨਾਂ ਨੂੰ ਚਾਰ ਦਿਨ ਦੇ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਹੈ।
ਥਾਣਾ ਸਿਟੀ ਖਰੜ ਦੀ ਪੁਲਿਸ ਟੀਮ ਨੂੰ ਅਹ, ਸਨੈਚਰਾਂ ਨੂੰ ਕਾਮਯਾਬ ਅਹ, ਫੜਨ 'ਚ ਚੰਗੀ ਕਾਮਯਾਬੀ ਹਾਸਲ ਹੋਈ, ਜਦੋਂ ਦੋ ਸਨੈਚਰ ਗੌਰਵ ਕੁਮਾਰ ਪੁੱਤਰ ਪੰਮੀ ਵਾਸੀ ਮਕਾਨ ਨੰਬਰ ਪੈਂਤੀ ਨੇੜੇ ਗੁੱਗਾ ਮਾੜੀ ਕੁਰਾਲੀ ਅਤੇ ਭੁਪਿੰਦਰ ਸਿੰਘ ਵਾਸੀ ਵਾਰਡ ਨੰਬਰ ਤਿੰਨ ਕੁਰਾਲੀ, ਇਹ ਦੋਨੋਂ ਜਿਹੜੇ ਸਨੈਚਿੰਗ ਦੀਆਂ ਵਾਰਦਾਤਾਂ ਪਿਛਲੇ ਕੁਝ ਸਮੇਂ ਤੋਂ ਕਾਫੀ ਐਕਟਿਵ ਸੀ ਤੇ ਕਾਫੀ ਜਿਹੜਾ ਨੋਟੋਰੀਅਸ ਤਰੀਕੇ ਨਾਲ ਸਨੈਚਿੰਗ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸਨ। ਇਹਨਾਂ ਦੋਨਾਂ ਨੂੰ ਤੇ ਇਹਨਾਂ ਦੇ ਇੱਕ ਸਾਥੀ ਨਿਤਿਸ਼ ਕੁਮਾਰ ਪੁੱਤਰ ਸ਼ਿਕੰਜੀ ਪ੍ਰਸਾਦ, ਜੋ ਮੋਰਿੰਡਾ ਰੋਡ ਕੁਰਾਲੀ ਦਾ ਰਹਿਣ ਵਾਲਾ, ਇਹਨਾਂ ਦੋਨਾਂ ਨੂੰ ਜਿਹੜਾ ਤਿੰਨਾਂ ਜਣਿਆਂ ਨੂੰ ਕਾਬੂ ਕੀਤਾ ਇਹਨਾਂ ਦੀ ਪੁਲਿਸ ਟੀਮ ਨੇ ਤੇ ਇਹਨਾਂ ਤੋਂ ਹੁਣ ਤੱਕ ਕੁੱਲ ਇਕਵੰਜਾ ਜਿਹੜੇ ਖੋਹ ਕੀਤੇ ਮੋਬਾਈਲ ਫੋਨ ਅਤੇ ਤਿੰਨ ਚੋਰੀਸ਼ੁਦਾ ਮੋਟਰਸਾਈਕਲ ਜਿਹੜੇ ਉਹ ਬਰਾਮਦ ਕੀਤੇ ਗਏ ਨੇ। ਤੇ ਇਹਨਾਂ ਨੂੰ ਕਾਬੂ ਕਰਨ ਨਾਲ ਟੋਟਲ ਜਿਹੜੇ ਸਬ ਡਿਵੀਜ਼ਨ ਖਰੜ ਦੇ ਪੰਜ ਜਿਹੜੇ ਹੁਣ ਤੱਕ ਮੁਕੱਦਮੇ ਉਹ ਟਰੇਸ ਕੀਤੇ ਗਏ ਨੇ। ਚਾਰ ਮੁਕੱਦਮੇ ਥਾਣਾ ਸਿਟੀ ਖਰੜ ਦੇ ਅਤੇ ਇੱਕ ਦੋ ਸੌ ਨੜਿਨਵੇਂ ਬਟਾ ਚੌਵੀ ਥਾਣਾ ਸਦਰ ਖਰੜ ਦਾ। ਕੁੱਲ ਪੰਜ ਮੁਕੱਦਮਿਆਂ 'ਚ ਜਿਹੜਾ ਹਜੇ ਤੱਕ ਇਹਨਾਂ ਦੀ ਸ਼ਮੂਲੀਅਤ ਸਾਹਮਣੇ ਆਈ ਹੈ। ਬਾਕੀ ਜਿਹੜੇ ਇਕਵੰਜਾ ਖੋਹ ਕੀਤੇ ਮੋਬਾਈਲ ਫੋਨ ਨੇ, ਉਹਨਾਂ ਦਾ ਬੈਕਵਰਡ ਲਿੰਕੇਜ ਟਰੇਸ ਕਰਕੇ ਉਹਨਾਂ ਦੇ ਓਨਰਸ ਨੂੰ ਆਇਡੈਂਟੀਫਾਈ ਕਰਕੇ ਜੇ ਕਿਤੇ ਹੋਰ ਵੀ ਮੁਕੱਦਮਾ ਦਰਜ ਹੋਇਆ, ਉਹ ਵੀ ਅਸੀਂ ਸਾਰਾ ਚੈੱਕ ਕਰਕੇ ਜਿਹੜੇ ਰਾਈਟਫੁਲ ਓਨਰ ਨੇ ਉਹਨਾਂ ਨੂੰ ਜਿਹੜਾ ਪੋਜੈਸ਼ਨ ਉਹਨਾਂ ਦੀ ਪ੍ਰਾਪਰਟੀ ਦਾ ਦਿੱਤਾ ਜਾਊਗਾ। ਤੇ ਜਿਹੜੇ ਦੋਸ਼ੀ ਨੇ ਇਹਨਾਂ ਤੋਂ ਚਾਰ ਦਿਨ ਦਾ ਰਿਮਾਂਡ ਹਾਸਲ ਕਰਕੇ, ਮਾਨਯੋਗ ਅਦਾਲਤ ਤੋਂ ਚਾਰ ਦਿਨ ਦਾ ਰਿਮਾਂਡ ਹਾਸਲ ਕਰਕੇ ਤੇ ਅੱਗੇ ਡੂੰਘਾਈ ਨਾਲ ਇਹਨਾਂ ਦੇ ਹੋਰ ਸਾਥੀਆਂ ਬਾਰੇ, ਹੋਰ ਵਾਰਦਾਤਾਂ 'ਚ ਤੇ ਹੋਰ ਜਿਹੜੇ ਮੁਕੱਦਮੇ ਨੇ ਉਹਨਾਂ 'ਚ ਸ਼ਮੂਲੀਅਤ ਬਾਰੇ ਇਹਨਾਂ ਤੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ।
ਸਰ, ਜਿਹੜੇ ਮੋਬਾਈਲ ਤੁਸੀਂ ਬਰਾਮਦ ਕੀਤੇ, ਇਕੱਲੇ ਖਰੜ ਤੋਂ, ਕੋਈ ਕੁਰਾਲੀ ਹੋਰ ਏਰੀਏ ਤੋਂ ਵੀ ਪਏ?
ਨਹੀਂ ਜੀ, ਇਹਨਾਂ ਨੇ ਅਹ, ਖੋਹ ਪ੍ਰਾਇਮਰੀ ਤੌਰ ਤੇ ਇਹ ਸਬ ਡਿਵੀਜ਼ਨ ਖਰੜ ਦੇ ਏਰੀਏ 'ਚ ਐਕਟਿਵ ਸੀ, ਸਿਟੀ ਖਰੜ ਦੇ ਏਰੀਏ 'ਚ ਤੇ ਨਾਲ ਜਿਵੇਂ ਮੈਂ ਦੱਸਿਆ ਵੀ ਦੋ ਸੌ ਨੜਿਨਵੇਂ ਬਟਾ ਚੌਵੀ ਇੱਕ ਸਦਰ ਖਰੜ ਦੇ ਏਰੀਏ 'ਚ ਵੀ ਮੁਕੱਦਮਾ ਦਰਜ ਸੀ। ਜ਼ਿਆਦਾਤਰ ਵਾਰਦਾਤਾਂ ਇਹਨਾਂ ਨੇ ਇਸ ਏਰੀਏ 'ਚ ਹੀ ਅੰਜਾਮ ਦਿੱਤੀਆਂ ਸੀ। ਰਹਿਣ ਵਾਲੇ ਇਹ ਕੁਰਾਲੀ ਦੇ ਨੇ।
ਤੇ ਹਜੇ ਤੱਕ ਪ੍ਰਾਇਮਰੀ ਤੌਰ ਤੇ ਖਰੜ ਦੀਆਂ ਵਾਰਦਾਤਾਂ ਹੀ ਜੋ ਸਾਹਮਣੇ ਆਈਆਂ ਨੇ।
ਕੋਈ ਇਹਨਾਂ ਦੇ ਖਿਲਾਫ ਕੋਈ ਹੋਰ ਪਹਿਲਾਂ ਵੀ ਕੋਈ ਇਸ ਤੋਂ ਇਲਾਵਾ ਕੋਈ ਮਾਮਲੇ ਮੂਮਲੇ ਦਰਜ ਹੋਏ?
ਨਹੀਂ, ਫਿਲਹਾਲ ਇਹਨਾਂ ਤੇ ਜਿਹੜੇ ਅ, ਪਹਿਲੀ ਵਾਰੀ ਇਹ ਪੁਲਿਸ ਦੇ ਕਾਬੂ ਆਏ ਨੇ। ਮੁਕੱਦਮੇ ਤਾਂ ਸਾਡੇ ਪੰਜ ਟਰੇਸ ਹੋ ਗਏ ਨੇ, ਬਾਕੀ ਜਿਹੜੀ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਇਹਨਾਂ ਤੋਂ, ਇੰਟਰੋਗੇਸ਼ਨ ਕਰਕੇ ਹੋ ਸਕਦਾ ਵੀ ਹੋਰ ਕਿਸੇ ਥਾਣੇ ਦੇ ਮੁਕੱਦਮਿਆਂ ਦੇ ਵਿੱਚ ਵੀ ਇਹ ਵਾਂਟਡ ਹੋਣ।
ਜਦੋਂ ਇਹ ਪਕੜੇ ਗਏ ਤੇ ਕਿਆ ਮੁਖਬਰ ਤੋਂ ਕੋਈ ਇਤਲਾਹ ਮਿਲੀ ਦੀ, ਕਿਸ ਤਰ੍ਹਾਂ ਅ, ਪਤਾ ਕਿਵੇਂ ਟਰੇਸ ਕਿਸ ਤਰ੍ਹਾਂ ਹੋਏ ਤੇ ਜੀ ਇਹ ਸਰ?
ਕਿਵੇਂ ਟਰੇਸ ਹੋਏ ਜੀ?
ਦੇਖੋ ਜੀ, ਕੁ- ਜਿਵੇਂ ਮੈਂ ਦੱਸਿਆ ਵੀ ਕੁਝ ਸਮੇਂ ਤੋਂ ਐਕਟਿਵ ਸੀ ਇਹ ਤੇ ਕੁਝ ਵਾਰਦਾਤਾਂ ਮੇਨ ਤੌਰ ਤੇ ਫੋਨ ਖੋਹ ਦੀਆਂ ਹੋਈਆਂ ਸੀ। ਇੱਕ ਇਹਨਾਂ ਨੇ ਬਹੁਤ ਹੀ ਮੈਰਿਜ ਸੈਰਮਨੀ ਦੇ ਵਿੱਚੋਂ ਵੀ ਇੱਕ ਲੇਡੀਜ਼ ਤੋਂ ਜੋ ਫੋਨ ਖੋਹ ਕੀਤਾ ਸੀ, ਉਹਦੀ ਇੱਕ ਸੀਸੀਟੀਵੀ ਫੁਟੇਜ ਵੀ ਸਾਡੇ ਪਾਸ ਆਈ ਸੀ, ਜਿਸ ਦੇ ਵਿੱਚ ਇਹਨਾਂ ਦੇ ਮੂੰਹ ਨਹੀਂ ਸਨ ਢਕੇ ਹੋਏ, ਬਟ ਉਹ ਹਿਊਮਨ ਇੰਟੈਲੀਜੈਂਸ ਨੂੰ ਡਿਵੈਲਪ ਕਰਦੇ ਹੋਏ ਸਾਡੀ ਟੀਮ ਨੇ ਕਾਫੀ ਮਿਹਨਤ ਕੀਤੀ। ਮਿਹਨਤ ਕਰਕੇ ਜਿਹੜੇ ਸਾਡੇ ਸੋਰਸਸ ਨੇ, ਉੱਥੋਂ ਸਾਨੂੰ ਇਨਪੁਟ ਮਿਲੀ, ਉਹ ਇਨਪੁਟ ਨੂੰ ਡਿਵੈਲਪ ਕਰਕੇ ਇਹਨਾਂ ਦੀ ਸ਼ਨਾਖਤ ਕਰਕੇ ਫਿਰ ਇਹਨਾਂ ਨੂੰ ਕਾਬੂ ਕੀਤਾ ਗਿਆ।
ਇਹ ਜਿਹੜੇ ਮੁਕੱਦਮੇ ਹੈ ਸਰ, ਇਹ ਸਾਰਿਆਂ ਤੇ ਕੁਝ ਦਰਜ ਹੈ ਜਾਂ?
India Crime News, जुल्म के खिलाफ जंग। आप देख रहे हैं India Crime News.